ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, 32 ਵਰ੍ਹੇ ਪਹਿਲਾਂ encounter ਹੋਇਆ ਸੀਗਾ, police ਵਾਲਿਆਂ ਦੇ ਵੱਲੋਂ police ਵਾਲਿਆਂ ਨੂੰ ਹੀ ਮਾਰ ਦਿੱਤਾ ਗਿਆ ਸੀਗਾ। ਵਰਦੀ ਵਾਲਿਆਂ ਨੇ ਵਰਦੀ ਵਾਲਿਆਂ ਨੂੰ ਹੀ ਮਾਰ ਦਿੱਤਾ। 32 ਵਰ੍ਹੇ ਲੱਗ ਗਏ। ਔਰ ਜਿਹੜਾ ਉਹਨਾਂ ਵਿੱਚੋਂ ਇੱਕ ਨੌਜਵਾਨ police ਵਾਲਾ ਜਿਹਦਾ ਉਸ ਵੇਲੇ encounter ਕੀਤਾ ਗਿਆ ਸੀਗਾ, ਉਹਦੇ ਮੌਤ ਤੋਂ ਕੁਝ ਮਹੀਨਿਆਂ ਬਾਅਦ ਉਹਦੇ ਘਰ ਦੇ ਵਿੱਚ ਬੱਚਾ ਜਨਮ ਲੈਂਦਾ। ਅੱਜ ਉਹਦਾ ਬੱਚਾ ਜਵਾਨ ਹੋ ਚੁੱਕਾ ਹੈ, ਵਿਆਹਿਆ ਜਾ ਚੁੱਕਾ ਹੈ ਔਰ ਅਗਾਂਹ ਉਹਦੇ ਬੱਚਾ ਵੀ ਹੋ ਚੁੱਕਾ ਹੈ ਜੀ। ਸੋ ਇੰਨਾ ਸਮਾਂ ਬੀਤ ਗਿਆ, ਭਾਵ ਕਿ ਤੀਜੀ ਪੀੜ੍ਹੀ ਆ ਗਈ ਹੈ ਜੀ। ਤੀਜੀ ਪੀੜ੍ਹੀ ਵੇਖ ਰਹੀ ਹੈ ਇਨਸਾਫ। ਇਹ ਹੈ ਇੱਥੋਂ ਦੀਆਂ ਅਦਾਲਤਾਂ ਦਾ ਇੱਕ ਕੌੜਾ ਸੱਚ। ਔਰ ਉਹਨਾਂ ਸਮੇਂ ਵਿੱਚ ਕੀ ਕੁਝ ਵਾਪਰਿਆ ਸੀਗਾ 1984 ਤੋਂ ਬਾਅਦ, ਜਿੱਥੇ ਹੋਰ ਬਹੁਤ ਕੁਝ ਵਾਪਰਿਆ ਸੀਗਾ, ਅਕਸਰ ਆਪਾਂ ਗੱਲਬਾਤ ਕਰਦੇ ਰਹਿੰਦੇ ਹਾਂ। ਔਰ ਉੱਥੇ ਹੀ ਫੇਕ ਐਨਕਾਊਂਟਰਾਂ ਦਾ ਦੌਰ ਵੀ ਚੱਲਿਆ ਸੀਗਾ। ਅੱਜ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਕੇਸ ਇੱਦਾਂ ਦੇ ਸਾਹਮਣੇ ਆਏ ਜਿਹੜੇ ਅਦਾਲਤਾਂ ਦੇ ਵਿੱਚ ਗਏ ਔਰ ਕਈ ਕੇਸਾਂ ਦੇ ਵਿੱਚ police ਆਫੀਸਰਸ ਨੂੰ ਸਜ਼ਾਵਾਂ ਹੋ ਚੁੱਕੀਆਂ ਨੇ। ਭਾਵੇਂ ਕਿਸੇ ਨੂੰ 3 ਵਰ੍ਹਿਆਂ ਦੀ ਸਜ਼ਾ ਹੋਈ, ਮੌਕੇ ਤੇ ਜ਼ਮਾਨਤ ਹੋ ਗਈ, ਅਗਲਾ ਘਰੇ ਆ ਗਿਆ। ਉਸ ਤੋਂ ਬਾਅਦ ਉੱਪਰਲੀ ਕੋਰਟ ਦੇ ਵਿੱਚ ਫਿਰ ਉਹ ਇੱਕ ਅਲੱਗਾ ਗੱਲ ਹੈ, ਕਿਸੇ ਨੂੰ ਉਮਰ ਕੈਦ ਤੱਕ ਦੀ ਸਜ਼ਾ ਵੀ ਹੋ ਚੁੱਕੀ ਹੈ। ਅੱਜ ਜਿਸ ਕੇਸ ਦੇ ਵਿੱਚ ਸਜ਼ਾ ਹੋਈ ਹੈ, ਉਹ ਮੈਂ ਤੁਹਾਨੂੰ ਐਡਵੋਕੇਟ ਜਗਜੀਤ ਸਿੰਘ ਜੀ ਸਾਡੇ ਨਾਲ ਜੁੜਨਗੇ, ਉਹਨਾਂ ਦੀ ਜ਼ੁਬਾਨੀ ਉਹ ਤੁਹਾਨੂੰ ਦੱਸਣਗੇ ਕਿ ਸਾਰਾ ਮਾਮਲਾ ਕੀ ਸੀਗਾ, 32 ਵਰ੍ਹੇ ਪਹਿਲਾਂ ਕੀ ਵਾਪਰਿਆ ਸੀਗਾ, ਕਿਵੇਂ ਸਾਰਾ ਕੁਝ ਹੋਇਆ, ਕਿਹਨੂੰ ਕਿਹਨੂੰ ਕਿੰਨੀ ਕਿੰਨੀ ਸਜ਼ਾ ਹੋਈ ਔਰ ਕੌਣ ਕੌਣ ਬਰੀ ਹੋਏ ਨੇ, ਜਿਹੜੇ ਬਰੀ ਹੋਏ ਨੇ ਉਹ ਬਰੀ ਕਿਵੇਂ ਹੋ ਗਏ, ਕੀ ਉਹਨਾਂ ਨੂੰ ਦੁਬਾਰਾ ਉੱਪਰਲੀ ਕੋਰਟ ਦੇ ਵਿੱਚ ਜਾ ਕੇ ਸਜ਼ਾ ਦਿਵਾਉਣ ਦੇ ਲਈ ਕੋਈ ਚਾਰਾਜੋਈ ਕੀਤੀ ਜਾਊਗੀ, ਇਹ ਵੀ ਵਿਚਾਰਾਂਗੇ। ਪਰਮਜੀਤ ਸਿੰਘ ਸਾਬਕਾ ਐਸਪੀ ਜਿਹਨੂੰ ਸਜ਼ਾ ਹੋਈ ਹੈ, ਕੀ ਉਹ ਸਜ਼ਾ ਦੇ ਖਿਲਾਫ, ਭਾਵ ਕਿ ਸਜ਼ਾ ਵਧੇਰੇ ਦਿਵਾਉਣ ਦੇ ਵਾਸਤੇ ਉੱਪਰਲੀ ਅਦਾਲਤ ਦੇ ਵਿੱਚ ਜਾਇਆ ਜਾਊਗਾ? ਇਸ ਤੋਂ ਇਲਾਵਾ ਪਰਮਜੀਤ ਸਿੰਘ ਜਿਹਨਾਂ ਨੂੰ ਸਜ਼ਾ ਹੋਈ ਹੈ, ਕੀ ਪਰਮਜੀਤ ਸਿੰਘ ਦੇ ਕੋਲ ਵੀ ਉੱਪਰਲੀ ਅਦਾਲਤ ਦੇ ਵਿੱਚ ਆਪਣੀ ਸਜ਼ਾ ਦੇ ਖਿਲਾਫ, ਭਾਵੇਂ ਜਿਹੜੀ 10 ਵਰ੍ਹਿਆਂ ਦੀ ਹੋਈ ਹੈ, ਜਾਣ ਦਾ ਰਾਹ ਪੱਧਰਾ ਹੈਗਾ, ਰਾਹ ਖੁੱਲ੍ਹਾ, ਸਾਰਾ ਕੁਝ ਵਿਚਾਰਾਂਗੇ। ਮੇਰੇ ਨਾਲ ਐਡਵੋਕੇਟ ਜਗਜੀਤ ਸਿੰਘ ਜੀ ਜੁੜ ਚੁੱਕੇ ਨੇ। ਜਗਜੀਤ ਸਿੰਘ ਜੀ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਐਡਵੋਕੇਟ ਸਾਹਿਬ, ਆਪਾਂ ਨਾ ਦੋ ਗੱਲਾਂ ਵਿਚਾਰਾਂਗੇ। ਇੱਕ ਤੇ ਹੈਗਾ ਕਿ ਅਦਾਲਤਾਂ ਦਾ ਜਿਹੜਾ ਸੱਚ ਹੈਗਾ, 32 ਵਰ੍ਹੇ ਮੈਨੂੰ ਲੱਗਦਾ ਕਿ ਥੋੜ੍ਹੇ ਨਹੀਂ ਹੁੰਦੇ, ਬਹੁਤ ਜ਼ਿਆਦਾ ਹੁੰਦੇ ਆ। ਔਰ ਇੱਕ ਗੱਲ ਤੇ ਦੂਸਰੀ ਗੱਲ, ਉਹਨਾਂ ਸਮਿਆਂ ਦੇ ਵਿੱਚ police ਦਾ ਰੌ ਰਵੱਈਆ ਕਿਹੋ ਜਿਹਾ ਰਿਹਾ। ਅਦਾਲਤਾਂ ਨੂੰ ਮੈਨੂੰ ਲੱਗਦਾ ਕਿ ਤਾਲੇ ਲਾ ਦੇਣੇ ਚਾਹੀਦੇ ਸੀਗੇ ਜੇ ਉਹਨਾਂ ਨੇ ਆਪੇ ਹੀ ਸਾਰਾ ਕੁਝ ਕਰਨਾ, ਆਪੇ ਕਿਸੇ ਨੂੰ ਫੜਨਾ ਤੇ ਆਪੇ encounter ਕਰ ਦੇਣਾ ਸਾਰਾ ਕੁਝ। ਸਾਨੂੰ ਦੱਸੋ ਸਾਡੇ ਦਰਸ਼ਕਾਂ ਨੂੰ ਕਿ ਕੀ ਸੀ ਮਾਮਲਾ ਸਾਰਾ 1993 ਚ ਜੋ ਵਾਕਿਆ ਹੋਇਆ ਸੀਗਾ ਜੀ।
ਵੇਖੋ ਜੀ, ਜਿਹੜੀ ਤੁਸੀਂ 32 ਵਰਿਆਂ ਦੀ ਗੱਲ ਕੀਤੀ ਆ, 32 ਵਰਿਆਂ ਦਾ ਇਸ ਗੱਲ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਜਿਹੜਾ ਇਹਦੇ ਵਿੱਚ ਇੱਕ constable surmukh singh ਮਾਰਿਆ ਸੀ ਝੂਠੇ police ਮੁਕਾਬਲੇ ਦੇ ਵਿੱਚ, ਉਹਦਾ ਬੇਟਾ ਅੱਜ ਵੀ ਉੱਥੇ ਆਇਆ ਸੀ ਚਰਨਜੀਤ ਸਿੰਘ, ਜਿਹਦਾ ਕਿ ਜਨਮ ਵੀ ਉਹਦੇ encounter ਤੋਂ ਕੁਛ ਮਹੀਨੇ ਬਾਅਦ ਹੋਇਆ ਸੀ ਤੇ ਉਹ ਬੱਚਾ ਜਵਾਨ ਹੋ ਕੇ ਤੇ ਅੱਜ ਕੱਲ ਉਹਦੇ ਦੋ ਗਾਂਹ ਨਿਆਣੇ ਆ ਤੇ ਅੱਜ ਉਹ ਆਪਣੇ ਪਿਓ ਦੇ ਜਿਹੜੇ ਮਰਡਰ ਦਾ ਫੈਸਲਾ ਸੁਣ ਕੇ ਆਇਆ।
ਜੀ। ਹੂੰ ਹੂੰ ਓਹੋ ਜੀ।
32 ਵਰਿਆਂ ਦਾ ਤੇ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਾ ਸਕਦੇ ਹੋ ਕਿ ਜਿਹੜੇ ਬੰਦੇ ਨੇ ਆਪਣੇ ਪਿਓ ਦਾ ਮੂੰਹ ਨਹੀਂ ਵੇਖਿਆ, ਗਾਂਹ ਜਵਾਨ ਹੋ ਕੇ ਉਹਦੇ ਨਿਆਣੇ ਵੀ ਹੋ ਗਏ ਤੇ ਅੱਜ ਉਸ ਕੇਸ ਦੇ ਵਿੱਚ ਫੈਸਲਾ ਆਉਣ ਡਿਆ।
ਹੂੰ ਹੂੰ ਹੂੰ
ਇਹਦੇ ਵਿੱਚ ਨਾ ਜੀ ਇਹ ਚੱਕਰ ਹੀ ਦੋ ਕਾਂਸਟੇਬਲ ਜਿਹੜੇ punjab police ਦੇ ਹੀ, ਇੱਕ surmukh singh ਜਿਹਦਾ ਪਿੰਡ ਮੁੱਛਲ ਸੀ ਥਾਣਾ ਬਿਆਸ ਦੇ ਵਿੱਚ, ਦੂਜਾ ਹੈਗਾ ਸੀ ਪਿੰਡ ਖੇਲੇ ਦਾ ਸੁਖਵਿੰਦਰ ਸਿੰਘ।
ਜੀ ਜੀ।
ਇਹਨਾਂ ਨੂੰ ਥਾਣਾ ਬਿਆਸ ਦੀ police ਨੇ ਇੱਕ ਚੋਰੀ ਦੇ ਸਕੂਟਰ ਕੇਸ ਵਿੱਚ ਦੋਵਾਂ ਨੂੰ ਫੜ ਲਿਆ ਸੀ। ਸੁਖਵਿੰਦਰ ਸਿੰਘ ਨੂੰ ਜਿਹੜਾ ਰਾਮ ਲਭਾਇਆ SHO ਥਾਣਾ ਬਿਆਸ ਸੀ ਉਹ ਫੜ ਕੇ ਲਿਆਇਆ ਸੀ, ਤੇ surmukh singh ਨੂੰ ਜਿਹੜਾ ਉਸ ਟਾਈਮ SHO ਹੈਗਾ ਸੀ ਪਰਮਜੀਤ ਸਿੰਘ ਥਾਣਾ ਬਿਆਸ ਦਾ, ਉਹ ਲੈ ਕੇ ਆਇਆ ਸੀ।
ਜੀ ਜੀ।
ਤੇ ਟਰਾਇਲ ਦੌਰਾਨ ਜਿਹੜੀ ਰਾਮ ਲਭਾਏ ਦੀ ਡੈਥ ਹੋ ਗਈ। ਇਹਨਾਂ ਨੂੰ 4 ਦਿਨ ਦੋਵਾਂ ਬੰਦਿਆਂ ਨੂੰ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖ ਕੇ 18/4/22 ਤੋਂ ਬਾਅਦ 22/4/1993 ਨੂੰ ਜਿਹੜਾ ਵਾ ਉਹਦਾ encounter ਕਰ ਦਿੱਤਾ ਗਿਆ ਲੋਪੋਕੇ ਦੀ police ਵੱਲੋਂ।
ਹੂੰ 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 ਵਾਹਿਗੁਰੂ। ਜੀ ਜੀ ਜੀ
ਪਰ ਕਿਉਂਕਿ ਇਹ ਕੇਸ ਬਹੁਤ ਲੰਮਾ ਸਮਾਂ ਅਦਾਲਤਾਂ ਦੇ ਵਿੱਚ ਲਟਕਦਾ ਰਿਹਾ, ਜਿਹਦੇ ਕਾਰਨ ਪੂਰੀਆਂ ਗਵਾਹੀਆਂ ਜਿਹੜੀਆਂ ਕੋਰਟ ਦੇ ਵਿੱਚ ਨਹੀਂ ਆ ਸਕੀਆਂ ਤੇ ਜਿਹੜੀਆਂ ਡਿਲੇ ਹੋ ਕੇ ਆਈਆਂ ਵੀ ਉਹਨਾਂ ਨੇ ਕੁਛ ਪ੍ਰੈਸ਼ਰ ਥੱਲੇ ਤੇ ਕੁਛ ਲਾਲਚ ਦੇ ਵਿੱਚ ਆ ਕੇ ਕੋਰਟ ਦੇ ਵਿੱਚ ਉਹ ਗਵਾਹ ਵੀ ਮੁੱਕਰ ਗਏ।
ਜੀ। ਹੂੰ ਹੂੰ
ਇਹਦੇ ਵਿੱਚੋਂ ਇੱਕ ਜਿਹੜੀ ਕੜੀ, ਜਿਹੜੀ ਸਕੂਟਰ ਦੀ ਕੜੀ CBI ਨੇ encounter ਦੇ ਨਾਲ ਜੋੜੀ ਸੀ, ਇੱਕ ਸਤਨਾਮ ਸਿੰਘ ਵਿਅਕਤੀ ਦੇ ਨਾਂ ਦਾ ਸਕੂਟਰ ਸੀ, ਉਹ ਚੋਰੀ ਹੋਇਆ ਸੀ ਤੇ ਉਹਦੇ ਵਿੱਚ ਇਹਨਾਂ ਨੂੰ ਫੜਿਆ ਸੀ, ਪਰ ਉਸੇ ਸਕੂਟਰ ਦੇ ਉੱਤੇ ਹੀ ਇਹਨਾਂ ਦਾ ਮੁੜ ਕੇ encounter ਵਿਖਾ ਦਿੱਤਾ ਗਿਆ।
ਹੂੰ ਹੂੰ
ਉਹ ਕੁੜੀ ਕੜੀ ਵਿੱਚੋਂ ਟੁੱਟਣ ਦਾ ਕਰਕੇ ਇਹ ਜਿਹੜਾ encounter ਅਦਾਲਤ ਦੇ ਵਿੱਚ ਸਾਬਤ ਨਹੀਂ ਹੋਇਆ।
ਹੂੰ ਹੂੰ ਜੀ।
ਜਿਹੜਾ ਕੋਰਟ ਨੇ ਉਹ ਕੜੀ ਟੁੱਟਣ ਦਾ ਕਰਕੇ ਇਹਨੂੰ encounter ਨਹੀਂ ਮੰਨਿਆ ਤੇ ਜਿਹੜਾ ਅਬਡਕਸ਼ਨ ਦੇ ਵਿੱਚ ਪਰਮਜੀਤ ਸਿੰਘ ਨੂੰ ਜਿਹੜਾ ਉਹ 10 ਸਾਲ ਦੀ ਸਜ਼ਾ ਤੇ 50,000 ਰੁਪਏ ਦਾ ਜਿਹੜਾ ਜੁਰਮਾਨਾ ਕੀਤਾ ਵਾ।
ਅੱਛਾ। ਹੂੰ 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 ਜੀ। ਮਤਲਬ ਜਾਨਾਂ ਗਈਆਂ ਨੇ ਤੇ 10 ਸਾਲ ਦੀ ਸਜ਼ਾ ਤੇ 50,000 ਰੁਪਏ ਦਾ ਜੁਰਮਾਨਾ। ਮੇਰੇ ਖਿਆਲ SP ਹੋ ਕੇ ਰਿਟਾਇਰ ਹੋਏ ਨਾ ਜੀ ਪਰਮਜੀਤ ਸਿੰਘ?
ਹਾਂਜੀ, ਪਰਮਜੀਤ ਸਿੰਘ SP ਹੋ ਕੇ ਰਿਟਾਇਰ ਹੋਏ ਆ। ਤੁਸੀਂ ਇਹਦੇ ਵਿੱਚ ਇਹ ਵੇਖੋ ਨਾ ਕਿ ਦੋ ਥਾਣਿਆਂ ਦੀ ਜਿਹੜੀ police ਆ, ਜਿਸ ਤਰ੍ਹਾਂ ਥਾਣਾ ਬਿਆਸ ਤੇ ਥਾਣਾ ਲੋਪੋਕੇ ਦੀ, ਤੇ ਇਹਦੇ ਵਿੱਚ ਹੋਰ ਕਿੰਨੇ ਜਿਹੜੇ ਉੱਚ ਅਫਸਰ ਜਿਹੜੇ ਸ਼ਾਮਲ ਹੋਏ ਹੋਣਗੇ ਤੇ ਫੇਰ ਇਹਨਾਂ ਬੰਦਿਆਂ ਦਾ encounter ਹੋਇਆ ਹੋਊਗਾ।
ਜੀ ਜੀ। ਹੂੰ ਹੂੰ
ਪਰ ਜਿਹੜਾ ਅੱਜ ਫੈਸਲਾ ਆਇਆ, ਇਹਦੇ ਵਿੱਚ ਸਿਰਫ ਇੱਕ ਅਕਿਊਜ਼ਡ ਨੂੰ ਮਾਮੂਲੀ ਜਿਹੀ 10 ਸਾਲ ਦੀ ਸਜ਼ਾ ਕਰਕੇ ਤੇ ਇਹਦਾ ਨਿਪਟਾਰਾ ਕਰ ਦਿੱਤਾ ਗਿਆ ਤੇ 32 ਸਾਲ ਬਾਅਦ ਉਹ ਵੀ ਇਹਦਾ ਜਿਹੜਾ ਵਾ 32 ਸਾਲ ਬਾਅਦ ਨਿਪਟਾਰਾ ਹੁੰਦਾ।
ਹੂੰ ਹੂੰ
ਤੇ ਜਿਹੜਾ surmukh singh ਦਾ ਬੇਟਾ, ਜਿਹਨੂੰ ਇਹ 2012 ਦੇ ਵਿੱਚ ਪਹਿਲੋਂ ਇਹ ਲਾਰਾ ਲਾ ਕੇ ਉਹਨੂੰ police ਦੇ ਵਿੱਚ ਭਰਤੀ ਕੀਤਾ ਜਾਂਦਾ ਕਿ ਤੁਸੀਂ ਕੇਸ ਵਾਪਸ ਲੈ ਲਓ ਪਰਿਵਾਰ ਵੱਲੋਂ ਤੇ ਤੈਨੂੰ ਭਰਤੀ ਕਰ ਦਾਂਗੇ।
ਅੱਛਾ,
ਉਹਦਾ ਲਿਸਟ ਦੇ ਵਿੱਚ ਨਾਂ ਆ ਜਾਂਦਾ ਤੇ ਉਸ ਤੋਂ ਬਾਅਦ ਵੀ ਉਹਨੂੰ ਇਹ ਐਲੀਗੇਸ਼ਨ ਲਾ ਕੇ ਕੱਢ ਦਿੱਤਾ ਜਾਂਦਾ ਕਿ ਤੇਰਾ ਜਿਹੜਾ ਵਾ ਪਿਓ ਅੱਤਵਾਦੀ ਸੀ। ਤੇ ਅੱਜ 32 ਸਾਲ ਬਾਅਦ
ਉਹ ਅੱਛਾ। ਹੂੰ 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 ਹੂੰ
ਉਹ ਜਿਹੜਾ ਅੱਤਵਾਦੀ ਸੀ ਉਹ ਬੇਗੁਨਾਹ ਸਾਬਤ ਹੋਇਆ ਤੇ ਜਿਨ੍ਹਾਂ ਬੰਦਿਆਂ ਨੇ ਕਾਨੂੰਨ ਦੀ ਰੱਖਿਆ ਕਰਨੀ, ਉਹ ਕਾਨੂੰਨ ਆਪਣੇ ਹੱਥ ਵਿੱਚ ਲੈ ਕੇ ਇਹਨਾਂ ਬੰਦਿਆਂ ਨੂੰ ਮਾਰਨ ਲਈ ਦੋਸ਼ੀ ਸਾਬਤ ਹੋਏ ਨੇ ਤੇ ਉਹ ਸਰਕਾਰੀ ਅੱਤਵਾਦ ਜਿਹੜਾ ਵਾ ਉਹ ਕੋਰਟ ਦੇ ਵਿੱਚ ਸਾਬਤ
ਸਾਬਤ ਹੋਇਆ ਅੱਜ ਜੀ।
ਵਿੱਚ ਇੱਕ ਬੰਦੇ ਨੂੰ ਸਜ਼ਾ ਹੋਈ ਆ।
ਹੂੰ ਹੂੰ ਅੱਛਾ, ਇੱਕ ਜਣੇ ਨੂੰ ਸਜ਼ਾ ਹੋਈ ਹੈ। ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈਗਾ ਕਿ ਹੋਰ ਵੀ ਕਈ ਜਣੇ ਨਾਲ ਸ਼ਾਮਲ ਰਹੇ ਹੋਣਗੇ ਜਦੋਂ ਇਹ ਵਾਕਿਆ ਹੋਇਆ ਸੀਗਾ, ਜਿਹੜੇ ਹੋਰ ਨਾਲ ਸ਼ਾਮਲ ਰਹੇ ਹੋਣਗੇ ਉਹਨਾਂ ਨੂੰ ਵਿੱਚ ਨਾਮਜ਼ਦ ਕਿਉਂ ਨਹੀਂ ਕੀਤਾ ਗਿਆ ਹੋਊਗਾ ਭਲਾ?
ਵੇਖੋ, ਇਹਦੇ ਵਿੱਚ ਜਿਹੜੇ ਨਾਮਜ਼ਦ ਕੀਤੇ ਸੀ cbi ਨੇ 5 ਬੰਦੇ ਜਿਹੜੇ ਨਾਮਜ਼ਦ ਕੀਤੇ ਸੀ, ਉਹਦੇ ਚੋਂ ਰਾਮ ਲਭਾਏ ਦੀ ਜਿਹੜੀ ਆ ਉਹ ਟ੍ਰਾਇਲ ਦੌਰਾਨ ਹੀ ਡੈਥ ਹੋ ਗਈ ਸੀ।
ਡੈਥ ਹੋ ਗਈ ਜੀ।
ਤੇ ਜਿਹੜੇ 3 ਬੰਦੇ ਅੱਜ ਬਰੀ ਹੋਏ ਨੇ, ਜਿਹੜਾ SHO ਥਾਣਾ ਲੋਪੋਕੇ ਦਾ ਹੀ ਧਰਮ ਸਿੰਘ ਤੇ ASI Kashmir Singh ਤੇ ASI Darbara Singh, ਉਹ ਕਿਉਂਕਿ ਸਬੂਤਾਂ ਦੀ ਘਾਟ ਦੇ ਕਾਰਨ ਕੋਰਟ ਨੇ ਉਹਨਾਂ ਨੂੰ ਬਰੀ ਕਰ ਦਿੱਤਾ ਵਾ, ਕਿਉਂਕਿ ਬਹੁਤ ਲੰਮਾ ਸਮਾਂ ਕੇਸ ਡਿਲੇ ਰਹਿਣ ਦਾ ਕਰਕੇ ਜੋ ਪੂਰਾ ਐਵੀਡੈਂਸ ਤੁਰੰਤ ਨਵਾਂ ਇੰਸੀਡੈਂਟ ਹੋਏ ਤੇ ਉਹਦਾ ਤੁਰੰਤ ਕੋਰਟ ਦੇ ਵਿੱਚ ਜੋ ਐਵੀਡੈਂਸ ਆ ਜਾਂਦਾ, ਪਰ ਇੰਨਾ ਲੰਮਾ ਸਮਾਂ ਡਿਲੇ ਰਹਿਣ ਦਾ ਕਰਕੇ ਇਹ ਪੂਰਾ ਐਵੀਡੈਂਸ ਕੋਰਟ ਦੇ ਵਿੱਚ ਨਹੀਂ ਆਇਆ ਤੇ ਕੋਰਟ ਨੇ ਉਹਨਾਂ ਨੂੰ ਸਬੂਤਾਂ ਦੀ ਘਾਟ ਦੇ ਕਾਰਨ ਬਰੀ ਕਰ ਦਿੱਤਾ।
ਹੂੰ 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 ਬਰੀ ਕਰਤਾ। ਜਗਜੀਤ ਸਿੰਘ ਜੀ, ਆਮ ਕਰਕੇ ਨਾ ਆਪਾਂ 84 ਤੋਂ ਬਾਅਦ ਜਿਹੜੇ encounter ਹੋਏ ਸੀਗੇ, ਆਪਾਂ ਇੱਦਾਂ ਵੇਖਦੇ ਹਾਂ ਕਿ ਸਿੱਖ ਸੰਘਰਸ਼ ਦੇ ਨਾਲ ਜੁੜੇ ਹੋਏ ਲੋਕ ਸੀਗੇ ਜ਼ਿਆਦਾਤਰ ਜਿਨ੍ਹਾਂ ਨੂੰ ਨਾ encounter ਕੀਤਾ ਗਿਆ, ਔਰ ਇਹ ਜਿਹੜੇ police ਵਾਲੇ ਹੈਗੇ ਆ, ਔਰ ਆਪਾਂ ਇਹ ਗੱਲ ਕਹਿੰਦੇ ਕਿ police ਵਾਲੇ encounter ਕਰਦੇ ਸੀਗੇ ਵਰਦੀ ਵਾਲੇ, ਇਹ ਤਾਂ ਵਰਦੀ ਵਾਲਿਆਂ ਨੇ ਵਰਦੀ ਵਾਲਿਆਂ ਦਾ ਹੀ ਕਰ ਦਿੱਤਾ ਇਹ ਸਾਰਾ ਕੁਝ। ਕੀ ਇਹ ਸਿੱਖ ਸੰਘਰਸ਼ ਦੇ ਨਾਲ ਜੁੜਿਆ ਹੋਇਆ ਮਾਮਲਾ ਸੀਗਾ ਕੋਈ?
ਵੇਖੋ, ਜਿਹੜਾ ਇਹ ਲੋਕ ਉਸ ਟਾਈਮ ਸੱਤਾ ਦੇ ਨਸ਼ੇ ਦੇ ਵਿੱਚ ਇੰਨੇ ਅੰਨੇ ਹੋ ਚੁੱਕੇ ਸੀ ਕਿ ਇਹ ਕੋਈ ਮਾਮੂਲੀ ਕੇਸ ਦੇ ਵਿੱਚ ਵੀ ਜਿਹਨੂੰ ਵੀ ਫੜ ਲੈਂਦੇ ਸੀ। ਪਿਛਲੇ ਦਿਨ ਇਹ ਤੇ police ਵਾਲਿਆਂ ਨੇ police ਵਾਲੇ ਮਾਰੇ ਆ, ਪਿਛਲੇ ਦਿਨੀ ਕਈ ਇਹੋ ਜਿਹੇ ਕੇਸਾਂ ਦੇ ਵਿੱਚ ਵੀ ਫੈਸਲੇ ਆਏ ਨੇ ਜਿਨ੍ਹਾਂ ਦੇ ਵਿੱਚ ਆਰਮੀ ਵਾਲੇ ਮੁੰਡੇ ਫੜ ਕੇ ਇਹਨਾਂ ਨੇ ਉਹਨਾਂ ਦਾ encounter ਬਣਾ ਦਿੱਤਾ, ਜਿਹੜੇ ਟੀਚਰ ਸੀ ਉਹਨਾਂ ਨੂੰ ਫੜ ਕੇ ਉਹਨਾਂ ਦਾ encounter ਬਣਾ ਦਿੱਤਾ, ਜਿਹੜੇ ਫਰੀਡਮ ਫਾਈਟਰ ਸੀ ਜਿਹੜੇ ਪਹਿਲੋਂ ਹਿੰਦੁਸਤਾਨ ਦੀ ਆਜ਼ਾਦੀ ਲਈ ਲੜੇ ਉਹਨਾਂ ਦਾ encounter ਫੜ ਕੇ ਤੇ ਇਹਨਾਂ ਨੇ ਬਣਾ ਦਿੱਤਾ।
ਹੂੰ ਹੂੰ ਹੂੰ
ਇਹ ਜਿਹੜੇ ਆਪਣੇ ਮੋਢਿਆਂ ਦੇ ਸਟਾਰ ਵਧਾਉਣ ਲਈ ਤੇ ਪੈਸੇ ਦੇ ਲਾਲਚ ਵਿੱਚ ਇਹ ਜਿਹੜੇ ਦਰਿੰਦੇ police ਅਫਸਰ ਸੀ ਇੰਨੇ ਅੰਨੇ ਹੋ ਚੁੱਕੇ ਸੀ ਵੀ ਇਹਨਾਂ ਨੂੰ ਕੁਛ ਨਹੀਂ ਲੱਭਦਾ। ਸਿੱਖ ਸੰਘਰਸ਼ ਦਾ ਨੂੰ ਤੇ ਸਿਰਫ ਇਹਨਾਂ ਨੇ ਬਦਨਾਮ ਕਰਨ ਲਈ ਇਹੋ ਜਿਹੇ ਜਿਹੜੇ ਕਾਰਨਾਮੇ ਉਹ ਕੀਤੇ।
ਜੀ। ਜਗਜੀਤ ਸਿੰਘ ਜੀ, ਪਰਮਜੀਤ ਸਿੰਘ ਸਾਬਕਾ SP, ਕੀ ਹੁਣ ਜਿਹੜੇ ਕੇਵਲ 10 ਵਰ੍ਹਿਆਂ ਦੀ ਸਜ਼ਾ ਹੋਈ ਹੈ, ਇਹ ਤੋਂ ਬਚਣ ਦੇ ਵਾਸਤੇ ਕੀ ਉੱਪਰਲੀ ਕੋਰਟ ਵਿੱਚ ਜਾਣ ਦਾ ਰਾਹ ਹੈਗਾ ਉਹਨਾਂ ਦੇ ਕੋਲ?
ਵੇਖੋ, ਉਹ ਤੇ ਰਾਹ ਉਹਦੇ ਕੋਲ ਵੀ ਹੈਗਾ ਤੇ ਇਹਨਾਂ ਦੇ ਪਰਿਵਾਰਾਂ ਕੋਲ ਵੀ ਹੈਗਾ। ਜੱਜਮੈਂਟ ਆ ਜਾਂਦੀ ਆ ਪੜ੍ਹ ਕੇ ਤੇ ਇਹਨਾਂ ਦੇ ਨਾਲ ਪਰਿਵਾਰ ਦੇ ਨਾਲ ਸਲਾਹ ਕਰਕੇ ਅਸੀਂ ਵੀ ਉੱਪਰਲੀ ਕੋਰਟ ਦੇ ਵਿੱਚ ਜਾਵਾਂਗੇ ਤੇ ਉਹਨਾਂ ਦਾ ਵੀ ਰਾਈਟ ਹੈਗਾ ਵੀ ਉਹ ਆਪਣੀ ਸਜ਼ਾ ਦੇ ਖਿਲਾਫ ਉੱਪਰਲੀ ਕੋਰਟ ਦੇ ਵਿੱਚ ਜਾ ਸਕਦੇ ਆ।
ਜੀ, ਤੁਸੀਂ ਨਾ ਜਗਜੀਤ ਸਿੰਘ ਜੀ, ਅਕਸਰ ਆਪਾਂ ਪੁਰਾਣੇ ਪਹਿਲਾਂ ਵੀ ਹੋਰ ਕਈਆਂ ਨੂੰ ਸਜ਼ਾਵਾਂ ਹੋਈਆਂ ਨੇ, ਮੈਂ ਅਕਸਰ ਤੁਹਾਡੇ ਨਾਲ ਇੰਟਰਵਿਊਜ਼ ਕਰਦਾ ਹੈਗਾ, ਤੁਸੀਂ ਨਾ ਕਈ ਵਾਰ ਦੱਸਦੇ ਹੁੰਦੇ ਹੋ ਕਿ ਪਰਿਵਾਰਾਂ ਦੇ ਉੱਪਰ ਬਹੁਤ ਜ਼ਿਆਦਾ ਦਬਾਅ ਬਣਾਇਆ ਜਾਂਦਾ ਹੁੰਦਾ ਸੀਗਾ, ਉਹਨਾਂ ਨੂੰ ਲੋਭ ਲਾਲਚ ਵੀ ਦਿੱਤੇ ਜਾਂਦੇ ਸੀਗੇ, ਉਹਨਾਂ ਨੂੰ ਡਰਾਇਆ ਧਮਕਾਇਆ ਵੀ ਜਾਂਦਾ ਹੁੰਦਾ ਸੀਗਾ। ਇਸ ਮਾਮਲੇ ਵਿੱਚ ਵੀ ਇਦਾਂ ਦਾ ਕੁਝ ਹੋਇਆ?
ਇਹ ਜਿਹੜਾ surmukh singh ਦਾ ਬੇਟਾ ਵਾ, ਇਹਦਾ ਜਿਹੜਾ ਉਸ ਟਾਈਮ police ਦੇ ਵਿੱਚ ਲਿਸਟ ਦੇ ਵਿੱਚ ਨਾਂ ਆਇਆ ਵਾ, ਉਹ ਲਾਲਚ ਦੇ ਕੇ ਤੇ ਇਹਨਾਂ ਨੂੰ ਕੇਸ ਤੋਂ ਬਿਠਾਲਣ ਦੇ ਲਈ ਪਹਿਲੋਂ ਤੇ ਉਹਨਾਂ ਨੂੰ ਉਸ ਕੈਟਾਗਰੀ ਦੇ ਵਿੱਚ ਪਾਇਆ ਕਿ ਇਹ ਅੱਤਵਾਦ ਪੀੜਤ ਪਰਿਵਾਰ ਆ ਤੇ ਇਹਨਾਂ ਨੂੰ ਤਰਸ ਦੇ ਆਧਾਰ ਦੇ ਉੱਤੇ ਨੌਕਰੀ ਦਿੱਤੀ ਜਾਂਦੀ ਆ।
ਹੂੰ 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 ਜੀ ਜੀ
ਜਦੋਂ ਇਹਦਾ ਉਹਦੇ ਵਿੱਚ ਨਾਂ ਆ ਜਾਂਦਾ ਤੇ ਇਧਰੋਂ ਕੇਸ ਦਾ ਨਿਪਟਾਰਾ ਨਹੀਂ ਹੁੰਦਾ ਤੇ ਉਸ ਤੋਂ ਬਾਅਦ ਇਹਨੂੰ ਉਹ ਨੌਕਰੀ ਤੋਂ ਵੀ ਵਾਂਝਿਆ ਕਰ ਦਿੱਤਾ ਜਾਂਦਾ।
ਜੀ
ਬਾਕੀ ਜਿੰਨੇ ਬੰਦਿਆਂ ਦੀ ਲਿਸਟ ਆਈ ਸੀ ਉਹਨਾਂ ਨੂੰ ਸਾਰਿਆਂ ਨੂੰ ਭਰਤੀ ਕਰ ਲਿਆ ਜਾਂਦਾ ਤੇ ਪਰ ਇਹਨੂੰ ਜਿਹੜਾ ਵਾ ਫੇਰ ਇਹ ਐਲੀਗੇਸ਼ਨ ਲਾ ਕੇ ਕੱਢ ਦਿੱਤਾ ਜਾਂਦਾ ਕਿ ਇਹਦਾ ਜਿਹੜਾ ਫਾਦਰ ਸੀ ਉਹ ਅੱਤਵਾਦੀ ਸੀ।
ਹੂੰ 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 ਉਹ ਅੱਛਾ।
ਤੇ ਇਸ ਤੋਂ ਇਲਾਵਾ ਜਿੰਨੇ ਵੀ ਇਸ ਕੇਸ ਦੇ ਵਿੱਚ ਪ੍ਰਾਈਵੇਟ ਵਿਟਨੈਸ ਸੀ ਉਹਨਾਂ ਨੂੰ ਸਾਰੇ ਤਕਰੀਬਨ ਮੁੱਕਰੇ ਨੇ, ਸਿਰਫ 2-3 ਵਿਟਨੈਸਾਂ ਨੂੰ ਛੱਡ ਕੇ ਬਾਕੀ ਸਾਰੇ ਪ੍ਰੈਸ਼ਰ ਹੇਠ ਤੇ ਜਾਂ ਲਾਲਚ ਦੇ ਵਿੱਚ ਆ ਕੇ ਇਸ ਕੇਸ ਦੇ ਵਿੱਚ ਸਾਰੇ ਉਹ ਵਿਟਨੈਸ 27-28 ਹੀ ਜਿਹੜੇ ਮੁੱਕਰ ਚੁੱਕੇ ਨੇ।
ਜੀ ਜਗਜੀਤ ਸਿੰਘ ਜੀ, ਇੱਕ ਦੋ ਸਵਾਲ ਹੀ ਮੇਰੇ ਕੋਲ ਹੋਰ ਹੈਗੇ ਆ। ਮੈਂ ਤੁਹਾਡੇ ਕੋਲ ਵੀ ਜਾਣਨਾ ਚਾਹੁੰਦਾ ਹੈਗਾ ਕਿ ਕੀ 32 32 ਵਰੇ ਜਦੋਂ ਬੀਤ ਜਾਂਦੇ ਆ ਤਾਂ ਇਦਾਂ ਦੇ ਕੇਸਾਂ ਦੇ ਵਿੱਚ ਕੋਈ ਸਰਕਾਰ ਦੀ ਦਖਲਅੰਦਾਜ਼ੀ ਵੀ ਹੁੰਦੀ ਹੈ?
ਦੇਖੋ, ਜਿਹੜੀ ਸਟੇਟ ਆ ਉਹ ਤੇ ਪੂਰਾ ਇਹਨਾਂ ਉਹਦੀ ਛੱਤਰ ਛਾਇਆ ਦੇ ਹੇਠ ਹੀ ਇਹਨਾਂ ਲੋਕਾਂ ਨੂੰ ਬਚਾਇਆ ਜਾ ਰਿਹਾ। ਜਿਹੜਾ ਸਾਡੀ ਪੰਥਕ ਸਰਕਾਰ ਵੱਲੋਂ ਇੱਕ ਲੀਗਲ ਸੈੱਲ ਸਥਾਪਿਤ ਕੀਤਾ ਗਿਆ ਸੀ, ਜਦੋਂ 1997 ਦੇ ਵਿੱਚ ਚੋਣ ਮੈਨੀਫੈਸਟੋ ਦੇ ਵਿੱਚ ਬਾਦਲ ਨੇ ਕਿਹਾ ਸੀ ਕਿ ਜਿਹੜੇ ਝੂਠੇ police ਐਨਕਾਊਂਟਰਾਂ ਦੇ ਵਿੱਚ ਮੁੰਡਿਆਂ ਨੂੰ ਮਾਰ ਦਿੱਤਾ ਗਿਆ, ਉਹਦੇ ਲਈ ਇੱਕ ਕਮਿਸ਼ਨ ਬਣਾਇਆ ਜਾਊਗਾ ਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਊਗਾ, ਤੇ ਬਣਾ ਦਿੱਤਾ ਇੱਕ ਲੀਗਲ ਵਿੰਗ।
ਜੀ।
ਤੇ ਉਹ ਜਿਹੜਾ ਵਾ ਉਹ ਇਹਨਾਂ ਜਿਹੜੇ ਦਰਿੰਦੇ police ਮੁਲਾਜ਼ਮ ਨੇ ਉਹਨਾਂ ਦੀ ਪੈਰਵਾਈ ਕਰਦਾ ਤੇ ਪਰਿਵਾਰਾਂ ਨੂੰ ਡਰਾਉਣ ਧਮਕਾਉਣ ਦਾ, ਤੇ ਜੇ ਉਹਨਾਂ ਦੇ ਵਿੱਚੋਂ ਵਿਟਨੈਸਾਂ ਨੂੰ ਖਰੀਦਣ ਲਈ ਪੈਸਾ ਖਰਚ ਕਰਨ ਦੀ ਲੋੜ ਹੋਏ ਤੇ ਉਹ ਸਰਕਾਰੀ ਫੰਡ ਦੇ ਵਿੱਚੋਂ ਜਾਂਦਾ। ਪਿਛਲੇ ਦਿਨਾਂ ਦੇ ਵਿੱਚ ਅਸੀਂ ਕਈ ਇਹੋ ਜਿਹੇ ਮਾਮਲੇ ਜਿਹੜੇ ਅਦਾਲਤਾਂ ਦੇ ਧਿਆਨ ਦੇ ਵਿੱਚ ਵੀ ਲਿਆਂਦੇ ਆ, ਤੇ ਇਹ ਸਾਰਾ ਉਹ ਅਜੇ ਤੱਕ ਵੀ ਉਹ ਭਾਵੇਂ ਅਕਾਲੀ ਦਲ ਦੀ ਸਰਕਾਰ ਹੀ ਜਾਂ ਕਾਂਗਰਸ ਦੀ ਸਰਕਾਰ ਹੀ ਜਾਂ ਆਮ ਆਦਮੀ ਦੀ ਸਰਕਾਰ ਹੁਣ ਮੌਜੂਦਾ ਵਾ, ਇਹ ਸਾਰੇ ਉਸੇ ਪੈਟਰਨ ਦੇ ਉੱਤੇ ਚੱਲ ਰਹੇ ਆ ਤੇ ਖੁੱਲ੍ਹਾ ਪੈਸਾ ਉਹਨਾਂ ਨੂੰ ਇਹ ਕੇਸ ਲੜਨ ਲਈ ਦੇ ਰਹੇ ਆ।
ਹੂੰ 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 ਜੀ
ਉਹਨਾਂ ਦੇ ਵਕੀਲਾਂ ਦੀਆਂ ਜਿਹੜੀਆਂ ਫੀਸਾਂ ਨੇ ਉਹ ਸਰਕਾਰ ਦੇ ਖਾਤੇ 'ਚੋਂ ਜਾ ਰਹੀਆਂ। ਉਹਨਾਂ ਨੂੰ ਜਿਹੜਾ ਤਰੀਕਾਂ ਤੇ ਆਉਣ ਲਈ ਗੱਡੀਆਂ ਦਾ ਖਰਚਾ ਤੇ ਗੱਡੀਆਂ ਮੁਹੱਈਆ ਕਰਾਈਆਂ ਜਾ ਰਹੀਆਂ। ਛੋਟੀ ਤੋਂ ਛੋਟੀ ਜਿਹੜੀ ਉਹਨਾਂ ਦੀ ਰਿਟ ਸੁਪਰੀਮ ਕੋਰਟ ਤੱਕ, ਜਿੱਥੇ ਲੱਖਾਂ ਰੁਪਈਏ ਖਰਚ ਕੇ ਤੇ ਵਕੀਲਾਂ ਦਾ ਖਰਚਾ ਕਰਕੇ ਉਹ ਲਾਈ ਜਾ ਰਹੀ ਹੈ।
ਜੀ
ਇਹ ਸਾਰਾ ਪ੍ਰੋਟੈਕਟ ਜਿਹੜਾ ਵਾ ਉਹ ਸਰਕਾਰ ਕਰ ਰਹੀ ਹੈ ਇਹਨਾਂ ਲੋਕਾਂ ਨੂੰ, ਜਿਨ੍ਹਾਂ ਦੇ ਖਿਲਾਫ ਸਰਕਾਰ ਨੇ ਐਕਸ਼ਨ ਲੈਣਾ ਸੀ ਉਹਨਾਂ ਦਾ ਬਚਾਅ ਕਰ ਰਹੀ ਆ।
ਜੀ
ਤੇ ਜਿਹੜੇ ਬੰਦਿਆਂ ਨੂੰ ਸਜ਼ਾ ਵੀ ਹੋ ਜਾਂਦੀ ਆ, ਉਹਨਾਂ ਨੂੰ ਵੀ ਜਿਹੜੇ ਉਹਨਾਂ ਦੇ ਬੈਨੀਫਿਟ ਆ ਉਹ ਸੀਕਰੇਟ ਫੰਡਾਂ ਦੇ ਵਿੱਚੋਂ ਦੇ ਕੇ ਤੇ ਉਹਨਾਂ ਦਾ ਸਾਰਾ ਕੰਮ ਚਲਾਇਆ ਜਾ ਰਿਹਾ। ਉਸ ਤੋਂ ਇਲਾਵਾ ਉਹਨਾਂ police ਅਫਸਰਾਂ ਦੇ ਅਗਾਂਹ ਬੱਚੇ ਵੀ ਉਸੇ ਟਾਈਮ ਦੇ ਉੱਤੇ ਹੀ police ਦੇ ਵਿੱਚ ਭਰਤੀ ਕਰ ਲਏ ਜਾਂਦੇ ਆ ਜਿਨ੍ਹਾਂ ਨੂੰ ਸਜ਼ਾ ਹੋ ਜਾਂਦੀ।
ਜੀ। ਜਗਜੀਤ ਸਿੰਘ ਜੀ, ਆਖਰੀ ਸਵਾਲ ਹੈਗਾ, ਜਿਹਨਾਂ ਨੂੰ ਹੁਣ ਸਜ਼ਾ ਹੋਈ ਅੱਜ ਪਰਮਜੀਤ ਸਿੰਘ ਸਾਬਕਾ ਐਸਪੀ ਨੂੰ, ਰੌ ਰਵੱਈਆ ਕਿਹੋ ਜਿਹਾ ਸੀਗਾ ਅੱਜ? ਕੋਈ ਚਿਹਰੇ ਤੇ ਪਛਤਾਵੇ ਦੇ ਕੁਛ ਦੀਦਾ ਸੀ, ਪਛਤਾਵੇ ਦੇ ਕੋਈ ਕਣ?
ਵੇਖੋ ਜੀ, ਜਦੋਂ ਜਿਹੜਾ ਬੰਦੇ ਨੂੰ ਸਜ਼ਾ ਹੁੰਦੀ ਆ, ਪਛਤਾਵਾ ਤੇ ਉਹਦੇ ਤੇ ਹੁੰਦਾ ਹੀ ਆ, ਪਰ ਜਿਹੜੇ ਬੰਦੇ ਐਸ਼ ਪ੍ਰਸਤੀ ਦੀ ਜ਼ਿੰਦਗੀ ਜੀਣ ਗਿੱਝੇ ਹੋਣ ਤੇ ਜਦੋਂ ਉਹਨਾਂ ਨੂੰ ਜੇਲ੍ਹ ਦਿਖਦੀ ਹੋਏ, ਉੱਥੇ ਹੱਥ ਜੋੜ ਕੇ ਗਿੜਗੜਾਉਣ ਤੱਕ ਵੀ ਉਹ ਜਾਂਦੇ ਨੇ।
ਹੂੰ ਹੂੰ ਹੂੰ
ਤੇ ਇਹ ਬੰਦਾ ਤੇ ਸਾਰਾ ਦਿਨ ਉੱਥੇ ਜਦੋਂ ਕੋਰਟ ਦੇ ਵਿੱਚ ਸਿਰ ਠਾਹ ਕਰਕੇ ਬਹਿ ਰਿਹਾ ਵਾ, ਚਲੋ ਇਹਦੀਆਂ ਮੈਨੂੰ ਇਹ ਨਹੀਂ ਲੱਗਦਾ ਵੀ ਅੱਖਾਂ ਦੇ ਵਿੱਚ ਅੱਥਰੂ ਆਏ ਹੋਣਗੇ, ਪਰ ਪਛਤਾਵਾ ਪੂਰਾ ਹੀ। ਨਾਲ ਉਹਦੇ ਪਰਿਵਾਰਕ ਮੈਂਬਰ ਵੀ ਜਿਹੜੇ ਉਹ ਮਤਲਬ ਵੇਖ ਰਹੇ ਕਿ ਹੁਣ ਜਿਹੜਾ ਕੀਤੀ ਤੇ ਫਲ ਆ ਉਹ ਇੱਥੇ ਹੀ ਮਿਲ ਰਿਹਾ ਵਾ।
ਜੀ। ਜਗਜੀਤ ਸਿੰਘ ਜੀ, ਜਾਂਦੇ ਜਾਂਦੇ ਆਪਾਂ ਨਾ ਪਿਛਲੇ ਦਿਨਾਂ 'ਚ ਵੀ ਲਗਾਤਾਰ ਦੇਖ ਰਹੇ ਹਾਂ, ਆਹ ਜਿਹੜੀ ਮੌਜੂਦਾ ਸਰਕਾਰ ਹੈਗੀ ਆ, ਬਹੁਤ ਜ਼ਿਆਦਾ ਚਰਚਾ ਹੁੰਦੀ ਹੈ, ਖਬਰਾਂ ਮੈਂ ਵੀ ਇੱਕ ਐਜ਼ ਅ ਪੱਤਰਕਾਰ ਵੇਖਦਾ ਰਹਿੰਦਾ ਆਸੇ-ਪਾਸੇ ਕੀ ਚੱਲਦਾ ਪਿਆ, ਫੇਰ encounter ਹੁਣ ਵੀ ਹੋ ਰਹੇ ਨੇ, ਕੁਝ ਕਹਿਣਾ ਚਾਹੋਗੇ ਜਿਹੜੇ ਅੱਜ ਵੀ?
ਦੇਖੋ, ਸੇਮ ਉਸੇ ਪੈਟਰਨ ਦੇ ਉੱਤੇ ਹੀ encounter ਕੀਤੇ ਜਾ ਰਹੇ ਆ।
ਹਾਂ ਜੀ
ਜਿਵੇਂ ਕਹਿੰਦੇ ਆ ਕਿ ਉਸ ਟਾਈਮ ਉਹਨਾਂ ਲੋਕਾਂ ਨੂੰ ਖਾੜਕੂ, ਜਿਹੜੀ ਸਿੱਖ ਕੌਮ ਸੀ ਉਹ ਖਾੜਕੂ ਕਹਿੰਦੀ ਤੇ police ਅੱਤਵਾਦੀ ਕਹਿੰਦੀ ਸੀ।
ਜੀ।
ਇਸ ਟਾਈਮ ਇਹਨਾਂ ਨੇ ਉਹਨਾਂ ਨੂੰ ਗੈਂਗਸਟਰਾਂ ਦਾ ਨਾਮ ਦੇ ਦਿੱਤਾ ਤੇ ਉਸੇ ਪੈਟਰਨ ਦੇ ਉੱਤੇ ਹੀ ਇਹ encounter ਕਰ ਰਹੇ ਆ ਕਿ ਉਸ ਬੰਦੇ ਨੂੰ ਰਿਕਵਰੀ ਲਈ ਲਿਜਾਇਆ ਜਾ ਰਿਹਾ ਸੀ ਤੇ ਉਹਨੇ ਜਦੋਂ ਉੱਥੋਂ ਸਾਨੂੰ ਰਿਕਵਰੀ ਕਰਾਉਣ ਲਈ ਆਪਣਾ ਪਿਸਟਲ ਪੁੱਟਿਆ ਜਾਂ ਜਿਹੜਾ ਵੀ ਹਥਿਆਰ ਪੁੱਟਿਆ, ਉਹਦੇ ਨਾਲ ਗੋਲੀ police ਦੇ ਉੱਤੇ ਗੋਲੀ ਚਲਾਤੀ ਤੇ ਜਵਾਬੀ ਫਾਇਰਿੰਗ ਦੇ ਵਿੱਚ ਜਾਂ ਤੇ ਉਹ ਜ਼ਖਮੀ ਹੋ ਗਿਆ ਤੇ ਜਾਂ ਮਾਰਿਆ ਗਿਆ।
ਹੂੰ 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 ਜੀ। ਹੂੰ ਹੂੰ ਜੀ ਜੀ।
ਸੇਮ ਉਹੀ ਕਾਪੀ ਕੀਤੀ, ਇੱਕੋ ਹੀ ਕਹਾਣੀ ਹਰ ਇੱਕ FIR ਦੇ ਵਿੱਚ ਆਈ ਜਾਂਦੀ ਆ ਤੇ ਸਿਰਫ ਜਗ੍ਹਾ ਬਦਲੀ ਹੁੰਦੀ ਆ ਜਾਂ ਡੇਟ ਬਦਲੀ ਹੁੰਦੀ ਆ, ਪਰ ਇਹ police ਅਫਸਰ ਜਿਹੜੀ ਮਤਲਬ ਅਜੇ ਵੀ ਸਮਝਣ ਦਾ ਨਾਂ ਨਹੀਂ ਲੈ ਰਹੇ।
ਹੂੰ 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 ਹੂੰ
ਤੇ ਇਹ ਸਰਕਾਰ ਨੇ ਤੇ punjab ਨੂੰ police ਸਟੇਟ ਦੇ ਵਿੱਚ ਹੀ ਤਬਦੀਲ ਕਰ ਦਿੱਤਾ।
ਹੂੰ ਹੂੰ ਹੂੰ
ਪਿਛਲੇ ਤੁਸੀਂ ਆ ਇੱਕ ਸਾਲ ਦੇ ਵਿੱਚ ਮੈਨੂੰ ਲੱਗਦਾ 50 ਦੇ ਕਰੀਬ ਇਹੋ ਜਿਹੇ ਜਿਹੜੇ ਆ encounter ਹੋ ਚੁੱਕੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ 25-30 ਸਾਲਾਂ ਬਾਅਦ ਇਵੇਂ ਹੀ ਉਹਨਾਂ ਦੇ ਵੀ ਫੈਸਲੇ ਆਉਣਗੇ, ਕਿਉਂਕਿ ਲੋਕ ਪਹਿਲਾਂ ਨਾਲੋਂ ਜ਼ਿਆਦਾ ਅਵੇਅਰਨੈਸ ਹੋ ਗਏ ਆ ਤੇ ਉਹ ਕੋਰਟਾਂ ਦੇ ਵਿੱਚ ਪਹੁੰਚ ਰਹੇ ਆ।
ਮਾਮਲੇ ਜੀ। ਹੂੰ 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 ਜੀ।
ਡਿਲੇ ਤੇ ਹੋ ਸਕਦਾ, ਪਰ ਇਹ ਲੋਕਾਂ ਨੂੰ ਆਪਣੀ ਕੀਤੀ ਦੀ ਜਿਹੜੀ ਆ ਉਹ ਸਜ਼ਾ ਮਤਲਬ ਮਿਲ ਕੇ ਰਹੂਗੀ।
ਜੀ ਜਗਜੀਤ ਸਿੰਘ ਜੀ, ਇੱਕ ਨਾ ਸਵਾਲ ਤਾਂ ਆਖਰੀ ਸੀਗਾ, ਪਰ ਤੁਸੀਂ ਨਾ ਇੱਕ ਗੱਲ ਕੀਤੀ ਹੈ, ਮੈਨੂੰ ਲੱਗਦਾ ਕਿ ਮੇਰੇ ਵੀ ਕੰਮ ਦੀ ਹੋਊਗੀ ਤੇ ਜਿੰਨੇ ਵੀ ਸੱਜਣ ਸੁਣ ਰਹੇ ਨੇ ਆਪਣੀ ਗੱਲਬਾਤ ਨੂੰ, ਉਹਨਾਂ ਨੂੰ ਵੀ ਜ਼ਰੂਰ ਜਾਣਕਾਰੀ ਮਿਲੂਗੀ। ਜਦੋਂ ਕਿਸੇ ਨੂੰ ਰਿਕਵਰੀ ਵਾਸਤੇ ਲੈ ਕੇ ਜਾਇਆ ਜਾਂਦਾ ਹੈ ਤਾਂ ਕਾਨੂੰਨ ਦੇ ਮੁਤਾਬਕ ਜਾਂ ਕਿਸੇ ਵੀ ਤਰ੍ਹਾਂ ਲਾ ਲਓ, ਜਿਹੜਾ ਮੁਲਜ਼ਮ ਹੁੰਦਾ ਹੈਗਾ, ਜਿਹਨੂੰ police ਨੇ ਫੜਿਆ ਹੁੰਦਾ, ਜਿਹਨੂੰ ਰਿਕਵਰੀ ਵਾਸਤੇ ਲੈ ਕੇ ਜਾਇਆ ਜਾਂਦਾ ਹੁੰਦਾ, ਹਨਾ ਲੈ ਕੇ ਜਾਂਦੇ ਆ, ਤਾਂ ਉਹਨੂੰ ਕਿਹਾ ਜਾਂਦਾ ਹੁੰਦਾ ਕਿ ਤੂੰ ਆਪਣੀ ਰਿਕਵਰੀ ਕਰਵਾ, ਤੂੰ ਆਪਣੇ ਹੱਥੀਂ ਪਿਸਤਲ ਪੁੱਟ, ਪਿਸਟਲ ਹਨਾ ਜਿੱਥੇ ਦੱਬਿਆ ਹੈਗਾ, ਜਾਂ ਉਹ ਕੰਮ police ਦਾ ਹੁੰਦਾ?
ਵੇਖੋ ਜੀ, ਜਿਹੜੇ ਬੰਦੇ ਨੂੰ ਰਿਕਵਰੀ ਲਈ ਲੈ ਕੇ ਜਾਇਆ ਜਾਂਦਾ ਉਹਨੂੰ ਹੱਥ ਕੜੀ ਲੱਗੀ ਹੁੰਦੀ ਆ ਤੇ ਉਸ ਤੋਂ ਸਿਰਫ ਇਹਨਾਂ ਨੇ ਨਿਸ਼ਾਨਦੇਹੀ ਕਰਾਉਣੀ ਹੁੰਦੀ ਆ, ਉਹਦਾ ਇਸ਼ਾਰਾ ਲੈਣਾ ਹੁੰਦਾ ਤੇ ਜਿਹੜਾ ਪੁੱਟਣਾ ਹੁੰਦਾ ਉਹ police ਦੇ ਬੰਦੇ ਨੇ ਜਾਂ ਪਿੰਡ ਦੇ ਕਿਸੇ ਚੌਂਕੀਦਾਰ ਨੇ ਤੇ ਜਾਂ ਕਿਸੇ ਹੋਰ ਬੰਦੇ ਕੋਲੋਂ ਉੱਥੋਂ ਪਟਾਉਣਾ ਹੁੰਦਾ।
ਜੀ।
ਤੇ ਜਿਹੜੇ ਬੰਦੇ ਨੂੰ police ਨੇ ਪਹਿਲੋਂ ਹੀ ਕਸਟਡੀ ਦੇ ਵਿੱਚ ਲੈ ਕੇ ਹੱਥ ਕੜੀਆਂ ਲਾਈਆਂ ਹੁੰਦੀਆਂ, ਉਹ ਬੰਦਾ ਕਿਸੇ ਵੀ ਤਰੀਕੇ ਆਪਣਾ ਉੱਥੋਂ ਜਿਹੜਾ
ਹੂੰ ਹੂੰ
ਸਮਾਨ ਪੁੱਟ ਕੇ police ਦੇ ਉੱਤੇ ਜਵਾਬੀ ਫਾਇਰਿੰਗ ਨਹੀਂ ਕਰ ਸਕਦਾ ਤੇ ਨਾ ਹੀ ਇਹੋ ਜਿਹੀ ਕਿਤੇ ਘਟਨਾ, ਇੱਕ ਘਟਨਾ ਤੋਂ police ਉਹਦੇ ਤੋਂ ਸਬਕ ਸਿੱਖ ਸਕਦੀ ਆ।
ਜੀ, ਫਾਇਰਿੰਗ ਨਹੀਂ ਕਰ ਸਕਦਾ, ਹੂੰ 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 ਹੂੰ
ਤੁਸੀਂ ਤੇ ਆ ਪਿਛਲੇ 6 ਮਹੀਨਿਆਂ ਦੇ ਵਿੱਚ ਇਹੋ ਜਿਹੀਆਂ 50 ਘਟਨਾਵਾਂ ਤੁਸੀਂ ਵੇਖ ਲਈਆਂ ਹੋਣੀਆਂ ਕਿ ਹਰ ਇੱਕ ਦੇ ਵਿੱਚ ਹੀ ਇਹ ਕਹਿੰਦੇ ਆ ਕਿ ਜਦੋਂ ਉਸ ਬੰਦੇ ਨੇ ਰਿਕਵਰੀ ਲਈ ਆਪਣਾ ਵੈਪਨ ਪੁੱਟਿਆ ਤੇ police ਦੇ ਉੱਤੇ ਗੋਲੀ ਚਲਾਤੀ ਤੇ ਜਵਾਬੀ ਫਾਇਰਿੰਗ ਦੇ ਵਿੱਚ ਉਹ ਬੰਦਾ ਜਾਂ ਜ਼ਖਮੀ ਹੋ ਜਾਂਦਾ ਜਾਂ ਮਾਰਿਆ ਜਾਂਦਾ।
ਹਾਂਜੀ। ਹੂੰ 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 ਜ਼ਰੂਰ ਜੀ, ਜ਼ਰੂਰ। ਧੰਨਵਾਦ ਤੁਹਾਡਾ, ਤੁਸੀਂ ਬੜੀ ਸਾਰੀ ਜਾਣਕਾਰੀ ਦਿੱਤੀ ਅੱਜ ਦਾ ਜੋ ਫੈਸਲਾ ਜੋ ਆਇਆ ਹੈਗਾ। ਮੈਨੂੰ ਉਮੀਦ ਹੈ ਜਿੱਦਾਂ ਤੁਸੀਂ ਆਖਿਆ ਕਿ ਜਿੱਦਾਂ ਹੀ ਜੱਜਮੈਂਟ ਦੀ ਕਾਪੀ ਆਊਗੀ ਤਾਂ ਐਸਪੀ ਦੇ ਕੋਲ ਵੀ ਅਧਿਕਾਰ ਹੈਗਾ, ਉਹ ਉੱਪਰਲੀ ਕੋਰਟ ਦੇ ਵਿੱਚ ਆਪਣੀ ਸਜ਼ਾ ਦੇ ਖਿਲਾਫ ਜਾ ਸਕਦਾ ਹੈ, ਔਰ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਉੱਪਰਲੀ ਕੋਰਟ ਤੱਕ ਤੁਸੀਂ ਸਜ਼ਾ ਨੂੰ ਮੈਨੂੰ ਲੱਗਦਾ ਕਿ ਵਧਾਉਣ ਦੇ ਵਾਸਤੇ ਵੀ ਜਾਓਗੇ। ਜਗਜੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਜੀ।
ਜਿਹੜੇ ਬੰਦੇ ਬਰੀ ਹੋਏ ਆ ਉਹਨਾਂ ਦੇ ਵਾਸਤੇ ਵੀ ਆਪਾਂ ਜਾਵਾਂਗੇ ਤੇ ਇਹਦੀ ਸਜ਼ਾ ਵਧਾਉਣ ਦੇ ਲਈ ਵੀ ਜਾਵਾਂਗੇ।
ਹਾਂ ਜੀ, ਜਿਹੜੇ ਬਰੀ ਹੋਏ ਨੇ ਉਹਨਾਂ ਦੇ ਵਾਸਤੇ ਵੀ ਜਾਓਗੇ ਜੀ, ਜ਼ਰੂਰ। ਐਡਵੋਕੇਟ ਸਾਹਿਬ, ਤੁਹਾਡਾ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ ਸਾਰੀ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸੋ ਦਰਸ਼ਕੋ, ਇਹ ਸੀਗਾ ਸਾਰਾ ਮਾਮਲਾ। ਤੁਹਾਨੂੰ ਐਡਵੋਕੇਟ ਸਾਹਿਬ ਨੇ ਆਪਣੀ ਜ਼ੁਬਾਨੀ ਸਾਰਾ ਮਾਮਲਾ ਦੱਸਿਆ ਹੈਗਾ, ਸਾਰੀ ਕਹਾਣੀ ਤੁਹਾਨੂੰ ਦੱਸੀ ਹੈ ਕਿ ਕਿਵੇਂ 32 ਵਰੇ ਪਹਿਲਾਂ ਆਹ ਸਾਰਾ ਕੁਝ ਵਾਪਰਿਆ ਸੀਗਾ, ਔਰ ਉਹਨਾਂ ਨੇ ਤੁਹਾਨੂੰ ਦੱਸਿਆ ਕਿ 32 ਵਰਿਆਂ ਬਾਅਦ ਜੇ ਸਜ਼ਾ ਹੋਈ ਹੈ ਕੇਵਲ ਇੱਕ ਜਣੇ ਨੂੰ ਤਾਂ ਕੇਵਲ ਤੇ ਕੇਵਲ 10 ਵਰਿਆਂ ਦੀ। ਦੋ ਜਾਨਾਂ ਜਾ ਚੁੱਕੀਆਂ ਸੀ, ਪਰ 32 ਵਰਿਆਂ ਬਾਅਦ, 32 ਵਰਿਆਂ ਬਾਅਦ ਅਕਸਰ ਇਹ ਗੱਲ ਕਹੀ ਜਾਂਦੀ ਹੈ, ਤੁਸੀਂ ਵੀ ਕਈ ਜਗ੍ਹਾ ਪੜ੍ਹੀ ਹੋਊਗੀ, ਸੁਣੀ ਵੀ ਹੋਊਗੀ ਕਈਆਂ ਦੀ ਜ਼ੁਬਾਨੀ, ਆਪਾਂ ਵੀ ਇੱਥੇ ਬਹਿ ਕੇ ਕਈ ਵਾਰ ਇਹ ਗੱਲ ਕਰਦੇ ਹਾਂ ਕਿ ਦੇਰੀ ਦੇ ਨਾਲ ਮਿਲੇ ਹੋਏ ਇਨਸਾਫ ਨੂੰ ਇਨਸਾਫ ਨਹੀਂ ਕਿਹਾ ਜਾਂਦਾ। ਪਰ ਇੱਥੇ ਦੂਜਾ ਪਹਿਲੂ ਇਹ ਹੈ ਕਿ ਆਪਾਂ ਇਸ ਤੋਂ ਅਗਾਂਹ ਇੱਕ ਲਾਈਨ ਹੋਰ ਬੋਲ ਕੇ ਬੁੱਤਾ ਲਾ ਲੈਂਦੇ ਹਾਂ ਕਿ ਚਲੋ ਦੇਰ ਨਾਲ ਹੀ ਸਹੀ ਪਰ ਫੈਸਲਾ ਆਇਆ, ਦੁਨੀਆ ਦੇ ਲੋਕਾਂ ਨੂੰ ਦੱਸਣ ਦੇ ਵਿੱਚ, ਹੋਰ ਮੁਲਕਾਂ ਦੀਆਂ ਸਰਕਾਰਾਂ ਨੂੰ ਦੱਸਣ ਦੇ ਵਿੱਚ ਵੀ, ਇੱਥੋਂ ਦੇ ਲੋਕਾਂ ਨੂੰ ਦੱਸਣ ਵਿੱਚ ਵੀ ਲੋਕ ਕਾਮਯਾਬ ਹੁੰਦੇ ਆ ਕਿ ਉਹਨਾਂ ਸਮਿਆਂ ਦੇ ਵਿੱਚ ਕੀ ਕੁਝ ਵਾਪਰਿਆ ਸੀਗਾ। ਭਾਵੇਂ ਦੇਰ ਨਾਲ ਹੀ ਫੈਸਲਾ ਆਇਆ, ਪਰ ਇੱਥੋਂ ਦੀਆਂ ਹੀ ਅਦਾਲਤਾਂ ਦੇ ਵਿੱਚ ਇਹ ਗੱਲ ਸੱਚ ਸਾਬਤ ਹੋਈ ਕਿ ਉਹਨਾਂ ਸਮਿਆਂ ਦੇ ਵਿੱਚ encounter ਹੋਏ ਸੀਗੇ। ਭਾਵੇਂ ਦੇਰ ਨਾਲ ਹੀ ਸਹੀ, ਪਰ ਸਜ਼ਾਵਾਂ ਕਈਆਂ ਨੂੰ ਪਹਿਲਾਂ ਵੀ ਹੋ ਚੁੱਕੀਆਂ ਨੇ, ਅੱਜ ਵੀ ਸਜ਼ਾ ਹੋਈ ਆ, ਭਾਵੇਂ ਥੋੜ੍ਹੀ ਹੋਈ ਹੈ। ਵਕੀਲ ਸਾਹਿਬ ਨੇ ਕਿਹਾ ਕਿ ਆਪਾਂ ਪਰਿਵਾਰਾਂ ਦੇ ਨਾਲ ਗੱਲਬਾਤ ਕਰਕੇ ਉੱਪਰਲੀ ਅਦਾਲਤ ਦੇ ਵਿੱਚ ਵੀ ਜਾਵਾਂਗੇ। ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਹੋ, ਤੁਸੀਂ ਕਮੈਂਟ ਬਾਕਸ ਜਾ ਕੇ ਜ਼ਰੂਰ ਕਮੈਂਟ ਕਰਕੇ ਆਪਣੀ ਰਾਏ ਦਿਓ ਕਿ ਦੋ ਜਾਨਾਂ ਗਈਆਂ, ਸਾਬਕਾ ਐਸਪੀ ਜਿਹੜੇ ਕਿ ਐਸਪੀ ਹੋ ਕੇ ਰਿਟਾਇਰ ਹੋਏ ਪਰਮਜੀਤ ਸਿੰਘ ਨੂੰ ਜਿਹੜੀ ਸਜ਼ਾ ਹੋਈ ਹੈ 10 ਸਾਲ ਦੀ, ਤੁਹਾਡਾ ਇਸ ਸਜ਼ਾ ਦੇ ਸਬੰਧ ਵਿੱਚ ਕੀ ਵਿਚਾਰ ਹੈ, ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਮਨ ਵਿੱਚ ਕੀ ਚੱਲਦਾ ਪਿਆ 32 ਵਰ੍ਹਿਆਂ ਬਾਅਦ 10 ਵਰ੍ਹਿਆਂ ਦੀ ਸਜ਼ਾ, ਜ਼ਰੂਰ ਕਮੈਂਟ ਕਰਕੇ ਦੱਸਿਓ। ਬਹੁਤ ਬਹੁਤ ਧੰਨਵਾਦ।